Samaj Sewa Channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਮਨਜਿੰਦਰ ਸਿੰਘ ਕੰਗ। ਦੋਸਤੋ, ਆਪ ਸਭ ਨੂੰ ਪਤਾ ਹੈ ਕਿ ਸਰਪੰਚੀ ਦੀ ਇਲੈਕਸ਼ਨ ਬਿਲਕੁਲ ਸਿਖਰਾਂ ਤੇ ਆ। ਹਰ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਆ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਗੱਗੜ ਭਾਣਾ। ਇੱਥੋਂ ਦੇ ਸਰਦਾਰ ਰਾਕੇਸ਼ ਕੁਮਾਰ ਕੇਸ਼ਾ, ਜੋ ਕਾਂਗਰਸ ਵੱਲੋਂ ਕੈਂਡੀਡੇਟ ਆ, ਤੇ ਅੱਜ ਤੁਹਾਡੀ ਉਹਨਾਂ ਨਾਲ ਕਰਾਉਂਦੇ ਹਾਂ ਗੱਲਬਾਤ, ਕਿਉਂਕਿ ਹਰ ਇੱਕ ਬੰਦੇ ਦਾ ਕੋਈ ਸੁਪਨਾ, ਕੋਈ ਏਮ, ਕੋਈ ਮੁੱਦਾ ਹੁੰਦਾ ਚੋਣ ਲੜਨ ਵਾਸਤੇ। ਤੇ ਕਰਦੇ ਹਾਂ ਗੱਲਬਾਤ। ਸਭ ਤੋਂ ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰਦਾਰ ਜੀ, ਹਰ ਇੱਕ ਬੰਦੇ ਦਾ ਕੋਈ ਸੁਪਨਾ ਹੁੰਦਾ, ਕੋਈ ਏਮ ਹੁੰਦਾ, ਕੋਈ ਮੁੱਦਾ ਹੁੰਦਾ। ਕਿਹੜੇ ਕਿਹੜੇ ਮੁੱਦਿਆਂ ਦੇ ਆਧਾਰ ਤੇ ਚੋਣ ਮੈਦਾਨ 'ਚ?
ਮੁੱਦੇ ਇਵੇਂ ਆ ਜੀ, ਮੇਰੇ ਪਿੰਡ ਦਾ ਵਿਕਾਸ ਬਹੁਤ ਘੱਟ ਹੋਇਆ ਜੀ।
ਜੀ
ਪੈਸੇ ਬਹੁਤ ਆਏ ਸਰਕਾਰਾਂ ਵੱਲੋਂ, ਮਤਲਬ ਬਾਕੀ ਅਕਾਲੀ ਸਰਪੰਚਾਂ ਨੇ ਕੰਮ ਕੋਈ ਨਹੀਂ ਕਰਾਇਆ।
ਜੀ
ਬਸ ਠੀਕ ਹੈ ਜੀ, ਜਿਹੜੀਆਂ ਪੁਰਾਣੀਆਂ ਇੱਟਾਂ ਪੁੱਟ ਕੇ ਉਹੀ ਮਤਲਬ ਮਿੱਟੀ ਪਾ ਕੇ ਦੁਬਾਰਾ ਲਵਾ ਦਿੱਤੀਆਂ ਗਈਆਂ। ਕੋਈ ਏਡੇ ਵਧੀਆ ਤਰੀਕੇ ਨਾਲ ਉਹਨਾਂ ਦਾ ਕੋਈ ਕੰਮ ਨਹੀਂ ਕੀਤਾ ਗਿਆ। ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਆ। ਮਤਲਬ ਗੱਲ ਇੱਦਾਂ ਕਹਿੰਦੇ ਹੈਗੇ ਵੀ ਸੱਤਰ ਸਾਲ ਦੇ ਵਿੱਚ ਮਤਲਬ ਸਰਕਾਰਾਂ ਦੇ ਕੋਲੋਂ ਗਲੀਆਂ ਨਾਲੀਆਂ ਨਹੀਂ ਬਣੀਆਂ। ਮਤਲਬ ਤੁਸੀਂ ਦੇਖ ਸਕਦੇ ਇੰਨਾ ਬੁਰਾ ਹਾਲ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਕਹਿੰਦੇ ਵੀ ਸੱਠ ਸਾਲ ਦਾ ਬਜ਼ੁਰਗ, ਤੀਹ ਪੈਂਤੀ ਸਾਲ ਦਾ ਬੱਚਾ ਜਿਹੜਾ ਹੈਗਾ ਉਹ ਵੀ ਠੇਡੇ ਲੱਗਦੇ ਹੈਗੇ। ਇੰਨਾ ਬੁਰਾ ਹਾਲ ਹੈ ਮੇਰੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ। ਬਾਕੀ ਹੋਰ ਜਿਵੇਂ ਛੱਪੜ ਆ, ਬਿਲਕੁਲ ਉਹਨਾਂ ਦਾ ਕੰਮ ਨਹੀਂ ਹੋਇਆ।
ਜੀ।
ਉਹਨਾਂ ਨੂੰ ਕੋਸ਼ਿਸ਼ ਨਾ ਕਰਨ, ਚੰਗੇ ਤਰੀਕੇ ਨਾਲ ਕੰਮ ਕਰਾਇਆ ਜਾਵੇ ਔਰ ਲੋਕਾਂ ਨੂੰ ਜੋ ਵੀ ਕੋਈ ਸਰਕਾਰ ਵੱਲੋਂ ਮਿਲਦੀ ਸਹਾਇਤਾ, ਕੋਈ ਬੈਨੀਫਿਟ ਮਿਲੇ, ਕਿਉਂਕਿ ਨਜਾਇਜ਼ ਲੋਕਾਂ ਨੂੰ ਨਹੀਂ ਮਿਲਣਾ ਚਾਹੀਦਾ।
ਹਾਂ, ਜਿਵੇਂ ਆਪ ਜੀ ਦੇ ਪਿੰਡ ਦੀ ਗੱਲ ਕਰੀਏ, ਆਪ ਜੀ ਦੇ ਪਿੰਡ ਵਿੱਚ ਕੋਈ ਲਾਇਬ੍ਰੇਰੀ, ਡਿਸਪੈਂਸਰੀ, ਕੋਈ ਪਸ਼ੂਆਂ ਦਾ ਹਸਪਤਾਲ?
ਮੇਰੇ ਪਿੰਡ 'ਚ ਮਤਲਬ ਪਸ਼ੂਆਂ ਦਾ ਕੋਈ ਹਸਪਤਾਲ ਨਹੀਂ ਹੈਗਾ ਜੀ।
ਜੀ
ਡਿਸਪੈਂਸਰੀ ਹੈਗੀ ਆ।
ਜੀ
ਬਾਕੀ ਡਿਸਪੈਂਸਰੀ ਦੇ ਵਿੱਚ ਗੱਲ ਇੱਦਾਂ ਚੰਗੇ ਤਰੀਕੇ ਨਾਲ, ਵੈਸੇ ਗੱਲ ਇੱਦਾਂ ਜਿਹੜੀ ਨਰਸਿੰਗ ਹੈਗੀ ਆ, ਉਹ ਨਰਸਿੰਗ ਹੋਮ ਵਾਲੇ ਆਉਂਦੇ ਨਹੀਂ ਹੈਗੇ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਤੁਸੀਂ ਆਓ ਔਰ ਚੰਗੇ ਤਰੀਕੇ ਦੇ ਨਾਲ ਆਣ ਕੇ ਇੱਥੇ ਕੰਮ ਕਰੋ, ਠੀਕ ਹੈ ਨਾ।
ਜੀ। ਹਾਂਜੀ, ਆਪਣੇ ਪਿੰਡ ਦੀ ਨਸ਼ੇ ਦੇ ਮੁੱਦੇ 'ਤੇ ਗੱਲ ਕਰੀਏ, ਆਪ ਜੀ ਨੇ ਇੱਕ ਸੋਸ਼ਲ ਮੀਡੀਆ 'ਤੇ ਦੇਖਿਆ ਹੋਣਾ, ਅੱਜ ਕੱਲ੍ਹ ਨਸ਼ੇ ਦੀ ਲਪੇਟ ਵਿੱਚ ਆ ਕੇ ਬਹੁਤ ਮਾਵਾਂ ਦੇ ਪੁੱਤ ਮਰ ਰਹੇ। ਨਸ਼ੇ ਦੇ ਮੁੱਦੇ 'ਤੇ ਇਸ ਪਿੰਡ ਦੀ ਕੀ ਪੋਜੀਸ਼ਨ ਹੈ?
ਨਸ਼ੇ ਦੇ ਮੁੱਦੇ ਦੇ ਉੱਤੇ ਵੇਖੋ ਜੀ, ਸਾਡੀ ਸਰਕਾਰ ਟਾਈਮ ਤੋਂ ਕੋਈ ਇਨਸਾਨ ਦੀ ਕਿਸੇ ਦੀ ਮੌਤ ਨਹੀਂ ਹੋਈ। ਮਤਲਬ ਸਾਡੀ ਸਰਕਾਰ ਤੋਂ ਪਹਿਲਾਂ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ, ਜਿਹਦੇ ਵਿੱਚ ਦੋ ਜਨਰਲ ਕੈਟਾਗਰੀ ਦੇ ਸੀ, ਇੱਕ ਬੀ ਸੀ ਕਲਾਸ ਦਾ ਮੁੰਡਾ ਸੀਗਾ। ਮਤਲਬ ਬਹੁਤ ਗਰੀਬ ਘਰ ਦੇ ਸੀ, ਉਹਨਾਂ ਦਾ ਉਹੀ ਇੱਕ ਇੱਕ ਬੱਚਾ ਸੀ, ਉਹਦੀ ਮੌਤ ਹੋ ਗਈ ਆ। ਹੁਣ ਕੋਸ਼ਿਸ਼ ਕੀਤੀ ਅਸੀਂ ਨੂੰ ਅਸੀਂ ਨਸ਼ੇ ਨੂੰ ਠੱਲ ਪਾਉਣ ਡਏ, ਨਾ ਹੀ ਅਸੀਂ ਕੋਈ ਨਸ਼ੇ ਵਾਲਾ ਬੰਦਾ ਫੜਿਆ ਜਾਂਦਾ, ਨਾ ਉਹਨਾਂ ਦੇ ਅਸੀਂ ਪਿੱਛੇ ਜਾਂਦੇ ਹੈਗੇ ਆ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵਿਕਾਸ ਕਰਨਾ ਹੈਗਾ ਵਾ ਔਰ ਨਸ਼ੇ ਵਾਲੇ ਬੰਦਿਆਂ ਦੇ ਨਾਂ ਤੇ ਕਿਸੇ ਵੀ ਕਿਸਮ ਦਾ ਨਸ਼ਾ ਵਿਕੇ ਤਾਂ ਉਹ ਬੰਦਾ ਕੋਈ ਫੜਿਆ ਜਾਂਦਾ ਤਾਂ ਉਹਦੇ ਪਿੱਛੇ ਨਹੀਂ ਜਾਣਾ ਜੀ, ਠੀਕ ਹੈ ਨਾ।
ਇੱਕ ਜੀ ਸਰਕਾਰ ਵੱਲੋਂ ਆਟਾ ਦਾਲ ਸਕੀਮ ਚਲਾਈ ਗਈ ਸੀ, ਤੁਹਾਡੇ ਨੋਟਿਸ ਦੇ ਅਨੁਸਾਰ ਉਹ ਸਹੀ ਘਰਾਂ 'ਚ ਹੀ ਪਹੁੰਚ ਰਹੀ ਕਿ ਉਸ ਦੀ ਦੁਰਵਰਤੋਂ ਹੋ ਰਹੀ ਹੈ?
ਵੇਖੋ ਜੀ, ਗੱਲ ਇਹ ਆ ਵੀ ਉਹਦੀ ਲਿਸਟ ਜਿਹੜੀ ਹੈਗੀ ਆ ਅਜੇ ਤੱਕ ਮੇਰੇ ਕੋਲ ਹੈ ਨਹੀਂ ਗੀ। ਨਾ ਤਾਂ ਮੈਂ ਜਦੋਂ ਆਟਾ ਦਾਲ ਕਣਕ ਮਿਲਦੀ ਹੈਗੀ ਆ ਉਦੋਂ ਮੈਂ ਗਿਆ ਹੈਗਾ ਵਾ। ਵੇਖੋ, ਕੁਛ ਤਾਂ ਗਰੀਬ ਲੋਕਾਂ ਨੂੰ ਹੀ ਮਿਲ ਰਹੀ ਆ ਔਰ ਦੇਖਦੇ ਆ ਇਨਕੁਆਇਰੀ ਹੋਈ ਆ, ਇਨਕੁਆਇਰੀ ਦੇ ਵਿੱਚ ਜੇ ਤਾਂ ਮਤਲਬ ਕਿਸੇ ਜ਼ਿਆਦਾ ਅਮੀਰ ਬੰਦਿਆਂ ਨੂੰ ਮਿਲ ਰਹੀ ਹੈਗੀ ਆ ਤਾਂ ਉਹਦੀ ਕੋਸ਼ਿਸ਼ ਕਰਾਂਗੇ।
ਜਿਵੇਂ ਰਾਕੇਸ਼ ਜੀ, ਆਪ ਜੀ ਨੇ ਦੱਸਿਆ ਕਿ ਬਹੁਤ ਸਾਰੇ ਮੁੱਦੇ ਨੇ, ਪਿੰਡ ਦੀਆਂ ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ, ਲਾਇਬ੍ਰੇਰੀ, ਡਿਸਪੈਂਸਰੀ, ਪਸ਼ੂਆਂ ਦਾ ਹਸਪਤਾਲ ਕੁਛ ਨਹੀਂ ਹੈਗਾ, ਨਸ਼ੇ ਤੇ ਨਸ਼ੇ ਦੇ ਤੇ ਵੀ ਦੋ ਜਿਹੜੇ ਨੌਜਵਾਨ ਲੜਕਿਆਂ ਦੀ ਮੌਤ ਹੋ ਗਈ ਆ, ਫਿਰ ਇਹ ਸਾਰੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ?
ਪਹਿਲ ਦੇ ਆਧਾਰ ਤੇ ਹੱਲ ਹੋਣਗੇ ਜੀ, ਬਿਲਕੁਲ। ਕੋਈ ਇਹੋ ਜਿਹੀ ਮਤਲਬ ਇੱਦਾਂ ਦੀ ਹੈਗੀ ਨਹੀਂ ਕਿ ਬਸ ਇਹ ਹੈ ਕਿ ਜਿਹੜਾ ਵੀ ਕੰਮ ਅਸੀਂ ਕਰਨਾ ਹੈਗਾ ਬਿਲਕੁਲ ਪ੍ਰੋਪਰ ਚੈਨਲ ਕਰਾਂਗੇ। ਜਿਵੇਂ ਸਾਰੀ ਟੀਮ ਮੇਰੀ ਮੇਰੇ ਨਾਲ ਚੱਲ ਰਹੀ ਹੈਗੀ ਆ, ਮਤਲਬ ਜਿਨ੍ਹਾਂ ਨਾਲ ਸਾਡਾ ਗੱਠਜੋੜ ਹੋਇਆ ਉਹਨਾਂ ਨੂੰ ਅੱਗੇ ਲਾ ਕੇ ਕੰਮ ਕੀਤੇ ਜਾਣਗੇ ਔਰ ਪੂਰੇ ਪਿੰਡ ਦਾ ਵਿਕਾਸ ਜੋ ਵੀ ਕੰਮ ਹੋਣ ਵਾਲੇ ਹੈਗੇ, ਡਿਸਪੈਂਸਰੀਆਂ ਬਣਵਾਵਾਂਗੇ, ਜਿਹੜਾ ਪਸ਼ੂਆਂ ਦਾ ਹਸਪੀਟਲ ਆ, ਕੋਸ਼ਿਸ਼ ਕਰਨੀ ਹੈਗੀ ਆ ਕਿ ਪਿੰਡ ਦੇ ਵਿੱਚ ਪੰਜ ਸਾਲ ਹੋ ਗਏ ਟੂਰਨਾਮੈਂਟ ਨਹੀਂ ਕਰਾ ਸਕੇ, ਟੂਰਨਾਮੈਂਟ ਕਰਾਵਾਂਗੇ।
ਜੀ ਜੀ।
ਪਾਰਕ ਬਣਾ ਰਹੇ ਹੈਗੇ ਆ, ਉੱਥੇ ਝੂਲੇ ਝਾਲੇ ਲਵਾਉਣੇ ਹੈਗੇ ਆ ਬੱਚਿਆਂ ਵਾਸਤੇ ਸਾਰਾ ਕੁਝ। ਇੱਕ ਕੋਚ ਰੱਖਾਂਗੇ ਹਾਕੀ ਦਾ, ਜਿਹੜੇ ਬੱਚਿਆਂ ਨੂੰ ਕੋਚਿੰਗ ਦੇਵੇ, ਹਾਕੀ ਹੁਕੀ ਖਿਡਾਉਣ। ਇਹੋ ਜਿਹੀ ਇਹ ਵੀ ਕੋਸ਼ਿਸ਼ ਕਰਾਂਗੇ, ਮਤਲਬ ਇਹ ਮੌਕਾ ਮਿਲੇ ਤਾਂ ਹਰੇਕ ਤਰ੍ਹਾਂ ਦਾ ਕੰਮ ਕਰਾਂਗੇ, ਇਹ ਨਹੀਂ ਹੈਗਾ ਵੀ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਜਾਊ। ਠੀਕ ਹੈ।
ਲਾਸਟ ਕੁਐਸਚਨ ਮੇਰਾ ਸਰਦਾਰ ਜੀ, ਆਪ ਜੀ ਆਪਦੇ ਪਿੰਡ ਦੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਹੈ ਜੀ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਜੋ ਵੀ ਇਨਸਾਨ ਕੰਮ ਕਰਨ ਦੇ ਯੋਗ ਹੈਗਾ ਉਸ ਨੂੰ ਵੋਟ ਪਾਉਣ।
ਜੀ
ਇਹ ਨਹੀਂ ਹੈਗਾ ਵੀ ਹਾਂ ਠੀਕ ਹੈ ਵੀ ਆਪਾਂ ਜੀ ਉੱਠ ਕੇ ਮਤਲਬ ਕੋਈ ਵੀ ਇਨਸਾਨ ਕਹਦੇ ਕਿ ਹਾਂ ਜੀ ਮੈਂ ਸਰਪੰਚ ਖੜੋ ਗਿਆ ਜੀ, ਮਤਲਬ ਕੱਲ੍ਹ ਨੂੰ ਕੋਈ ਵੀ ਸਰਕਾਰੀ ਦਰਬਾਰੇ ਜੇ ਕੋਈ ਆਪਾਂ ਨੂੰ ਕੰਮ ਪੈਂਦਾ ਹੈਗਾ, ਜੇ ਆਪਣੀ ਕੋਈ ਸੁਣਵਾਈ ਨਹੀਂ ਹੈਗੀ ਤਾਂ ਆਪਾਂ ਇਕੱਲਾ ਸਰਪੰਚ ਬਣ ਕੇ ਇਹ ਥੋੜ੍ਹੀ ਲਿਖਵਾ ਲੈਣਾ ਕਿ ਅਸੀਂ ਸਰਪੰਚ ਆ।
ਜੀ।
ਜੇ ਬੰਦਾ ਕੰਮ ਕਰਨ ਦੇ ਯੋਗ ਆ, ਵੋਟ ਪਾਉਣ ਸੋਚ ਕੇ ਪਾਉਣੀ ਚਾਹੀਦੀ ਹੈਗੀ ਆ। ਜੇ ਮਤਲਬ ਅੱਗੇ ਸੱਤਰ ਸਾਲ ਦੇ ਵਿੱਚ ਪੈਸੇ ਬਹੁਤ ਆਏ ਆ ਮੇਰੇ ਪਿੰਡ ਦੇ ਵਿੱਚ, ਪਰ ਕੰਮ ਕੋਈ ਨਹੀਂ ਹੋ ਸਕਿਆ। ਕੋਸ਼ਿਸ਼ ਹੈ ਸੇਵਾ ਕਰਨੀ ਹੈਗੀ ਆ, ਵੱਧ ਤੋਂ ਵੱਧ ਕੰਮ ਕਰਨਾ ਹੈਗਾ ਔਰ ਦੇਖ ਕੇ ਜੋ ਵੀ ਇਨਸਾਨ ਕੰਮ ਕਰਨ ਦੇ ਯੋਗ ਉਹਨੂੰ ਵੋਟ ਪਾਉਣ। ਠੀਕ ਹੈ ਜੀ।
ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਇਹ ਸੀ ਰਾਕੇਸ਼ ਕੁਮਾਰ ਕੇਸ਼ਾ, ਜਿਨ੍ਹਾਂ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਈ ਆ। ਬਹੁਤ ਸਾਰੇ ਪਿੰਡ ਦੇ ਮੁੱਦੇ ਨੇ ਤੇ ਸਾਰੇ ਹੀ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਅੱਜ ਯਕੀਨ ਸਾਡੇ ਕੈਮਰੇ ਦੇ ਮਾਧਿਅਮ ਦਵਾਇਆ ਹੈ। ਹਲੋ ਜੀ ਦਰਸ਼ਕ ਵੀਰੋ, ਹੁਣ ਪਿੰਡ ਗੱਗੜ ਭਾਣਾ ਤੋਂ ਸਾਡੇ ਨਾਲ ਇੱਕ ਸਰਦਾਰ ਕੇਸਾ ਸਿੰਘ ਦੇ ਵੋਟਰ ਮੌਜੂਦ ਆ ਤੇ ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਸਰਦਾਰ ਜੀ, ਆਪ ਜੀ ਪਿੰਡ ਦੀ ਬਹੁਤ ਨਿੰਦਣਯੋਗ ਘਟਨਾ, ਤਿੰਨ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਏ ਨੇ, ਕੀ ਕਹਿਣਾ ਚਾਹੋਗੇ?
ਜੋ ਤੁਹਾਨੂੰ ਮੇਰੇ ਤੋਂ ਪਹਿਲਾਂ ਰਾਕੇਸ਼ ਜੀ ਨੇ ਦੱਸਿਆ, ਇਹ ਗੱਲ ਸਹੀ ਆ। ਅੱਜ ਤੋਂ ਦੋ ਸਾਲ ਪਹਿਲਾਂ ਤਿੰਨ ਨੌਜਵਾਨਾਂ ਦੀ ਇੱਥੇ ਮੌਤ ਹੋ ਗਈ ਜੀ, ਜਿਹਦੇ ਵਿੱਚੋਂ ਦੋ ਤੇ ਜ਼ਿਮੀਂਦਾਰਾ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਪਰ ਇੱਕ ਬਹੁਤ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ।
ਜੀ ਜੀ
ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕਾਫੀ ਹੋਰ ਵੀ ਨਿੰਦਣਯੋਗ ਘਟਨਾ ਹੋਈਆਂ, ਪਰ ਜੋ ਵੀ ਅਸੀਂ ਕਹਿ ਸਕਦੇ ਹਾਂ ਵੀ ਪੁਰਾਣੇ ਸਰਪੰਚਾਂ ਨੇ ਜਾਂ ਪੁਰਾਣੀ ਸਰਕਾਰ ਵੇਲੇ ਜੋ ਵੀ ਕਹਿ ਕੀਤਾ, ਉਹ ਸਾਰਿਆਂ ਨੂੰ ਪਤਾ ਵਾ।
ਜੀ ਜੀ
ਉਸ ਤੋਂ ਬਾਅਦ ਫਿਰ ਵੀ ਕਾਫੀ ਕੁਝ ਸੁਧਾਰ ਹੋਇਆ ਵਾ ਫਿਰ, ਪਰ ਅਸੀਂ ਹੁਣ ਸਰਦਾਰ ਰਾਕੇਸ਼ ਜੀ ਨੂੰ ਸਾਰੇ ਪਿੰਡ ਦੇ ਮਤਲਬ ਜਿਹੜੇ ਇਹਨਾਂ ਦੇ ਹੱਥ ਸਾਡੇ ਹੱਕ ਵਿੱਚ ਸੀ, ਉਹਨਾਂ ਨੂੰ ਬਿਠਾਲ ਕੇ ਫਿਰ ਇਹਨਾਂ ਨੂੰ ਚੁਣਿਆ। ਇਹ ਨਹੀਂ ਵੀ ਅਸੀਂ ਆਪਣੇ ਵੈਸੇ ਇਹਨਾਂ ਨੂੰ ਕਹਿ ਤਾ ਵੀ ਤੁਸੀਂ ਸਰਪੰਚ ਬਣ ਜਾਓ।
ਕਾਫੀ ਕੁਛ ਸਾਰੇ ਲੋਕਾਂ ਦੀ ਸਲਾਹ ਨਾਲ ਹੋਇਆ ਵਾ। ਹੁਣ ਇਹਨਾਂ ਨੂੰ ਅਸੀਂ ਬੀੜਾ ਦਿੱਤਾ ਵਾ ਵੀ ਤੁਸੀਂ ਸਾਡੇ ਪਿੰਡ ਦਾ ਸੁਧਾਰ ਕਰੋ, ਇਹਨਾਂ ਦੇ ਮੋਢਿਆਂ ਦੇ ਉੱਤੇ ਅਸੀਂ ਜ਼ਿੰਮੇਵਾਰੀ ਸੁੱਟ ਰਹੇ ਹਾਂ ਜੀ।
ਹਾਂ, ਆਪ ਜੀ ਸੁਣਿਆ ਤੁਸੀਂ ਬਹੁਤ ਵੱਡੇ ਸਪੋਰਟਰ ਹੋ ਸਰਦਾਰ ਰਾਕੇਸ਼ ਸਿੰਘ ਦੇ, ਤੇ ਪਿੰਡ ਦੇ ਮਸਲੇ ਬਹੁਤ ਸਾਰੇ ਆ, ਤੇ ਫਿਰ ਸਾਰੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਵੇਖੋ ਜੀ, ਪਹਿਲੀ ਗੱਲ ਤੇ ਅਸੀਂ ਇਲੈਕਸ਼ਨ ਲੜਾਂਗੇ ਚੋਣ ਮੈਨੀਫੈਸਟੋ ਬਣਾ ਕੇ ਜੀ।
ਜੀ।
ਸਾਰੇ ਲੋਕਾਂ ਨੂੰ ਬੁਲਾ ਕੇ ਉਹਨਾਂ ਦੀਆਂ ਮੰਗਾਂ ਸੁਣ ਕੇ ਫਿਰ ਚੋਣ ਮੈਨੀਫੈਸਟੋ ਬਣਾਵਾਂਗੇ, ਉਹਦੇ ਆਧਾਰ ਤੇ ਇਲੈਕਸ਼ਨ ਲੜਾਂਗੇ ਜੀ।
ਜੀ।
ਲੋਕਾਂ ਦੀਆਂ ਮੰਗਾਂ ਲੋਕ ਆਪ ਦੱਸਣਗੇ, ਲੋਕ ਆਪਣੇ ਮਸਲਿਆਂ ਦਾ ਹੱਲ ਆਪ ਕਰਾਉਣਗੇ ਜੀ।
ਜੀ।
ਗ੍ਰਾਮ ਸਭਾ ਵੀ ਬੁਲਾਈਆਂ ਜਾਣਗੀਆਂ ਪਿੰਡ ਦੇ ਵਿੱਚ, ਗ੍ਰਾਮ ਸਭਾ ਬੁਲਾਈਆਂ ਜਾਣਗੀਆਂ, ਉਹਦੇ ਵਿੱਚ ਜੋ ਲੋਕ ਸਾਨੂੰ ਕਹਿਣਗੇ ਉਹ ਅਸੀਂ ਕਰਵਾਵਾਂਗੇ ਜੀ। ਇਹ ਸਾਡਾ ਪਹਿਲ ਦੇ ਆਧਾਰ ਤੇ ਆ। ਲੋਕਾਂ ਦੀ ਪੰਚਾਇਤ ਹੋਏਗੀ, ਲੋਕ ਹੀ ਆਪਣੇ ਮਸਲੇ ਖੁਦ ਹੱਲ ਕਰਵਾਉਣਗੇ। ਇਹ ਸਾਡੇ ਪਿੰਡ ਵਿੱਚ ਅਜੇ ਤੱਕ ਕਦੀ ਕੋਈ ਗ੍ਰਾਮ ਸਭਾ ਨਹੀਂ ਬੁਲਾਈ ਗਈ ਜੀ। ਸਾਡੀ ਕੋਸ਼ਿਸ਼ ਆ ਇਹਨਾਂ ਦੀ ਪੰਚਾਇਤ ਤੋਂ ਬਾਅਦ, ਰਾਕੇਸ਼ ਜੀ ਦੇ ਸਰਪੰਚ ਬਣਨ ਤੋਂ ਬਾਅਦ ਅਸੀਂ ਗ੍ਰਾਮ ਸਭਾ ਬੁਲਾਈਏ ਤੇ ਲੋਕ ਖੁਦ ਆਪਣੀਆਂ ਮੁਸ਼ਕਲਾਂ ਹੱਲ ਕਰਨ।
ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਇਸ ਪਿੰਡ ਤੋਂ ਰਿਪੋਰਟ ਇਹ ਹੈ ਕਿ ਮੈਨੀਫੈਸਟੋ ਬਣਾ ਕੇ ਜਿਹੜਾ ਇਸ ਪਿੰਡ ਦੇ ਵਿੱਚ ਇਲੈਕਸ਼ਨ ਲੜਨਗੇ ਤੇ ਗ੍ਰਾਮ ਸਭਾ ਬੁਲਾਈ ਜਾਵੇਗੀ ਤੇ ਜੋ ਮੈਨੀਫੈਸਟੋ ਦੇ ਵਿੱਚ ਵਾਅਦੇ ਵਾਅਦੇ ਕੀਤੇ ਜਾਣਗੇ ਲੋਕਾਂ ਲਈ ਤੇ ਉਹਨਾਂ ਵਾਅਦਿਆਂ ਨੂੰ ਬਿਲਕੁਲ ਪੂਰਾ ਕੀਤਾ ਜਾਊਗਾ। ਲਓ ਜੀ ਦਰਸ਼ਕ ਵੀਰੋ, ਹੁਣ ਪਿੰਡ ਗੱਗੜ ਭਾਣਾ ਤੋਂ ਸਾਡੇ ਨਾਲ ਇੱਕ ਵੋਟਰ ਮੌਜੂਦ ਨੇ, ਬਿਲਕੁਲ ਯੰਗਮੈਨ ਨੇ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਕਹਿਣਾ ਚਾਹੋਗੇ ਜੀ ਸਰਦਾਰ ਰਾਕੇਸ਼ ਸਿੰਘ ਬਾਰੇ, ਕਾਂਗਰਸ ਵੱਲੋਂ ਕੈਂਡੀਡੇਟ ਐਲਾਨਿਆ ਤੁਸੀਂ?
ਅਸੀਂ ਜੀ ਆਪਣੇ ਆਪ ਆਪਣੇ ਤੌਰ ਤੇ ਅਸੀਂ ਉਹਨੂੰ ਕੈਂਡੀਡੇਟ ਖਿਲਾਰਿਆ ਐਤਕੀਂ, ਪੂਰੀ ਤਰ੍ਹਾਂ ਉਹਦੀ ਮਦਦ ਕਰਾਂਗੇ ਤੇ ਸਰਪੰਚ ਵੀ ਬਣਾ ਕੇ ਦਿਖਾਵਾਂਗੇ ਤੇ ਪਿੰਡ ਦਾ ਵਿਕਾਸ ਕਰਕੇ ਦਿਖਾਵਾਂਗੇ ਪਿੰਡ ਦਾ ਵਿਕਾਸ ਕਿੱਦਾਂ ਹੁੰਦਾ।
ਜੀ।
ਪੰਦਰਾਂ ਸਾਲਾਂ ਤੋਂ ਪਿਛਲੀ ਵਾਰ ਤੋਂ ਅਕਾਲੀ ਸਰਕਾਰ ਆ ਰਹੀ ਆ, ਉਹੀ ਸਰਪੰਚ ਆ ਰਹੇ, ਕੋਈ ਵੀ ਅੱਜ ਤੱਕ ਇੱਥੇ ਸਾਡੇ ਵਿਕਾਸ ਨਹੀਂ ਹੋਇਆ, ਨਾ ਕੋਈ ਛੱਪੜਾਂ ਦਾ ਪਾਣੀ ਨਿਕਲਦਾ ਕਿਸੇ ਬੰਨੇ, ਨਾ ਪਿੰਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਹੂਲਤਾਂ ਨੂੰ ਹੈ ਨਹੀਂ ਆ। ਇਸ ਕਰਕੇ ਸਾਰਿਆਂ ਨੇ ਅੱਗੇ ਹੰਬਲਾ ਮਾਰ ਕੇ ਤੇ ਇਹਨੂੰ ਅੱਗੇ ਲਿਆਉਣ ਦੀ ਕੀਤੀ ਆ ਕਿ ਇਹਨੂੰ ਲਿਆਣ ਕੇ ਤੇ ਸਾਰੇ ਪਿੰਡ ਦਾ ਵਿਕਾਸ ਕਰਾਵਾਂਗੇ।
ਆਪ ਜੀ ਦੇ ਪਿੰਡ ਦੇ ਬਹੁਤ ਸਾਰੇ ਮਸਲੇ ਨੇ, ਜਿਵੇਂ ਨਸ਼ੇ ਦੀ ਲਪੇਟ ਚੜ੍ਹ ਗਏ ਤਿੰਨ ਨੌਜਵਾਨ ਤੇ ਬਹੁਤ ਨਿੰਦਣਯੋਗ ਘਟਨਾ, ਫਿਰ ਸਭ ਤੋਂ ਪਹਿਲਾਂ ਤੇ ਇਹਨੂੰ ਠੱਲ ਪੈਣੀ ਚਾਹੀਦੀ।
ਇਹਨੂੰ ਪਾਵਾਂਗੇ ਜੀ, ਇਹ ਆਪ ਹੀ ਮੁੜ ਕੇ ਜੇ ਫੜਾ ਵੀ ਦਿੰਦੇ ਆ ਤੇ ਮੁੜ ਕੇ ਆਪ ਹੀ ਛਡਾ ਲਿਆਉਂਦੇ ਆ।
ਜੀ।
ਉਹ ਜਿਹਾ ਕੰਮ ਨਹੀਂ ਕਰਨ ਦੇਵਾਂਗੇ ਇਹਨਾਂ ਹੱਥ ਨੂੰ ਚਾਹੀਦਾ ਇਹਨਾਂ ਨੂੰ ਸੈਂਟਰ 'ਚ ਜਮ੍ਹਾਂ ਕਰਾਵਾਂਗੇ ਜਾਂ ਇਹਨਾਂ ਦੀ ਆਪ ਰਖਵਾਲੀ ਕਰਾਂਗੇ। ਇਹ ਨਹੀਂ ਕਿ ਚੁੱਕ ਕੇ ਪੁਲਿਸ ਦੇ ਥਾਣੇ ਦੇਵਾਂਗੇ, ਇਹੋ ਜਿਹਾ ਕੰਮ ਨਹੀਂ ਕਰਾਂਗੇ। ਇਹਨਾਂ ਨੂੰ ਸਮਝਾਇਆ ਹੀ ਆਪ ਕੋਲ ਬਿਠਾ ਕੇ ਸਮਝਾਵਾਂਗੇ ਤੇ ਇਸ ਚੀਜ਼ ਦੀ ਪੂਰੀ ਠੱਲ ਪਾਵਾਂਗੇ।
ਆਪ ਜੀ ਨੂੰ ਪੂਰਾ ਮਾਣ ਆ ਫਿਰ ਸਰਦਾਰ ਰਾਕੇਸ਼ ਸਿੰਘ ਵੀ ਸਾਰੇ ਜਿਹੜੇ ਮਸਲੇ ਆ, ਜਿਵੇਂ ਵਿਕਾਸ ਹੋ ਗਿਆ, ਲਾਇਬ੍ਰੇਰੀ, ਡਿਸਪੈਂਸਰੀ, ਪਸ਼ੂਆਂ ਦਾ ਹਸਪਤਾਲ ਤੇ ਨਸ਼ਾ ਵੀ ਬਹੁਤ ਹੈ ਪਿੰਡ 'ਚ।
ਅਸੀਂ ਖੁਦ ਆਪ ਨਾਲ ਹੋ ਕੇ ਕਰਾਂਗੇ ਜੀ, ਰਾਕੇਸ਼ ਕੁਮਾਰ ਕਿੱਥੇ ਜਾਣਾ ਉਹਨਾਂ, ਅਸੀਂ ਖੁਦ ਆਪ ਅਗਾੜੀ ਹੋ ਕੇ ਕਰਾਂਗੇ ਸਾਰਾ ਕੰਮ। ਸਾਨੂੰ ਉੱਤੇ ਪੂਰਾ ਮਾਣ ਆ ਕਿ ਅਸੀਂ ਕੰਮ ਕਰਾਵਾਂਗੇ ਤੇ ਰਲ ਕੇ ਨਾਲ ਕੰਮ ਕਰਾਂਗੇ।
ਲਓ ਜੀ ਦਰਸ਼ਕ ਵੀਰੋ, ਹੁਣ ਸਾਡੇ ਨਾਲ ਪਿੰਡ ਗੱਗੜ ਭਾਣਾ ਤੋਂ ਬਲਾਕ ਸੰਮਤੀ ਮੈਂਬਰ ਸਰਦਾਰ ਜਸਪਾਲ ਸਿੰਘ ਸਾਡੇ ਨਾਲ ਮੌਜੂਦ ਆ, ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਸਭ ਤੋਂ ਪਹਿਲਾਂ ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਪਿੰਡ ਦਾ ਵਿਕਾਸ ਬਹੁਤ ਮਾੜਾ, ਪਿੰਡ 'ਚ ਕੋਈ ਵੀ ਸਹੂਲਤ ਨਹੀਂ ਆ, ਤੇ ਫਿਰ ਐਤਕੀ ਰਾਕੇਸ਼ ਸਿੰਘ ਨਾਲ ਰਲ ਕੇ ਕਰੋਗੇ?
ਹਾਂਜੀ, ਬਹੁਤ ਜ਼ਿਆਦਾ ਮਾੜਾ ਨਾ, ਕੋਈ ਨਹੀਂ। ਹਾਂਜੀ, ਰਾਕੇਸ਼ ਸਿੰਘ ਦੀ ਪੂਰੀ ਮਦਦ ਕਰਾਂਗੇ।
ਜੀ।
ਹਾਂ, ਮੈਨੂੰ ਵੀ ਸਰਦਾਰ ਡਾਕਟਰ ਬਲਦੇਵ ਸਿੰਘ ਉਹਨਾਂ ਨੇ ਸੀਟ ਦਵਾ ਕੇ ਤੇ ਪੂਰੀ ਮੇਰੀ ਮਦਦ ਕਰਕੇ ਮੈਨੂੰ ਇਹਨਾਂ ਬਲਾਕ ਸੰਮਤੀ ਮੈਂਬਰ ਬਣਾਇਆ।
ਜੀ। ਜੀ।
ਹਾਂਜੀ।
ਆਪ ਜੀ ਦੇ ਪਿੰਡ ਵਿੱਚ ਦੋ ਤਿੰਨ ਨੌਜਵਾਨ ਨਸ਼ੇ ਦੀ ਭੇਟ ਵੀ ਚੜ੍ਹ ਗਏ ਆ, ਤੇ ਇਹ ਤੇ ਬਹੁਤ ਨਿੰਦਣਯੋਗ ਘਟਨਾ ਵਾ, ਇਹੋ ਜਿਹਿਆਂ ਨੂੰ ਪਾਓਗੇ ਠੱਲ ਫਿਰ?
ਹਾਂਜੀ, ਪੂਰੀ ਜੀ, ਇਹਨਾਂ ਦੇ ਮਗਰ ਬਣਾ ਜਾਵਾਂਗੇ। ਜਿਹੜਾ ਕੋਈ ਕਾਂ ਕਰੂਗਾ ਉਹਨੂੰ ਪੂਰਾ ਫੜਾਵਾਂਗੇ ਵੀ ਉਹਨੂੰ।
ਜੀ।
ਹਾਂਜੀ, ਤੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਵੀ ਇੱਥੇ ਕੋਈ ਨਸ਼ਾ ਜਿਹੜਾ ਬਹੁਤ ਜ਼ਿਆਦਾ ਹੋ ਜੇ। ਅੱਗੇ ਤੋਂ ਬਹੁਤ ਠੰਡ ਪਈ ਹੈ ਜਦੋਂ ਕਾਂਗਰਸ ਸਰਕਾਰ ਹੋਈ ਆ, ਇਹ ਅਕਾਲੀ ਸਰਕਾਰ 'ਚ ਬਹੁਤ ਹੀ ਜ਼ਿਆਦਾ ਸੀ ਇਹ ਕੰਮ ਉਦੋਂ।
ਜੀ। ਜੀ।
ਇਸੇ ਕੀਤੇ ਹੀ ਮਗਰ ਜਾ ਕੇ ਛੁਡਾ ਲਿਆਉਣਾ ਮੁੜ ਮੁੜ ਕੇ ਫਿਰ ਉਹ ਕੰਮ ਉਹਨੇ ਕਰਨ ਦਾ ਬਣਾ ਕੇ, ਤੇ ਬਹੁਤ ਜ਼ਿਆਦਾ ਸਥਿਤੀ ਖਰਾਬ ਹੋਈ ਪਿੰਡ ਦੀ, ਪਰ ਹੁਣ ਬਹੁਤ ਸੁਧਾਰ ਹੋਇਆ।
ਬਹੁਤ ਸੁਧਾਰ ਆਉਣ ਵਾਲੇ ਸਮੇਂ 'ਚ ਵੀ ਹੋਏਗਾ।
ਹਾਂਜੀ। ਹਾਂਜੀ, ਪੂਰਾ ਕਰਾਂਗੇ।
ਜੀ।